ਹਾਂਜੀ, ਅਸੀਂ ਅੱਜ ਪਹੁੰਚੇ ਹਾਂ ਪਿੰਡ ਪੰਜਗਰਾਈਂ ਕਲਾਂ, ਜਿੱਥੇ ਲਗਭਗ 11-12 ਸਾਲ ਤੋਂ ਬੀਬੀ ਅਮਰਜੀਤ ਕੌਰ ਜੀ ਇਸ ਪੰਜਗਰਾਈਂ ਕਲਾਂ, ਜੋ ਫਰੀਦਕੋਟ ਜ਼ਿਲ੍ਹੇ ਦਾ ਮਹੱਤਵਪੂਰਨ ਪਿੰਡ ਹੈ, ਉੱਥੇ ਤੀਆਂ ਲਾਉਂਦੇ ਨੇ। ਬੱਚੀਆਂ ਇਕੱਠੀਆਂ ਹੋ ਕੇ ਆਪਣੇ ਹੁਨਰ ਦਾ ਪ੍ਰਦਰਸ਼ਨ ਕਰਦੀਆਂ। ਇਸ ਸਮੇਂ ਹਰ ਸਾਲ ਦੀ ਤਰ੍ਹਾਂ ਬੀਬੀ ਵੱਲੋਂ ਬੱਚੀਆਂ ਲਈ ਜਿਵੇਂ ਮਾਲ ਪੂੜੇ ਤੇ ਖੀਰ ਦਾ ਪ੍ਰਬੰਧ ਵੀ ਕੀਤਾ ਜਾਂਦਾ ਤੇ ਸਾਰੇ ਸੱਜਣ ਉਹਨਾਂ ਦੇ ਸਹਿਯੋਗੀ ਆ ਜਿਹੜੇ ਉਹ ਬੈਠੇ ਨੇ, ਹਲਵਾਈ ਲੱਗੇ ਹੋਏ ਨੇ। ਸੋ ਆਜੋ ਗੱਲਬਾਤ ਕਰਦੇ ਹਾਂ ਬੀਬੀ ਜੀ ਨਾਲ। ਹਾਂਜੀ, ਦੱਸੋ ਜੀ, ਤੀਆਂ ਕਿੰਨੇ ਸਾਲ ਤੋਂ ਲਵਾ ਰਹੇ ਹੋ?
ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ, ਤੁਸੀਂ ਸਾਡੇ ਪ੍ਰੋਗਰਾਮ ਵਿੱਚ ਆਏ ਹੋ, ਕਿਉਂਕਿ ਜਿਹੜਾ ਤੀਆਂ ਦਾ ਪ੍ਰੋਗਰਾਮ ਹੁੰਦਾ, ਇਹ ਤੀਆਂ ਦਾ ਤਿਉਹਾਰ ਧੀਆਂ ਦਾ ਤਿਉਹਾਰ ਹੈ।
ਹਾਂਜੀ।
ਤਾਂ ਤੁਸੀਂ ਸਾਡੀਆਂ ਬੱਚੀਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਇੱਥੇ ਪਹੁੰਚੇ ਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਕਿੰਨਾ ਲੰਬਾ ਸਮਾਂ ਹੋ ਗਿਆ ਜੀ ਲਵਾਉਂਦਿਆਂ?
ਅਸੀਂ ਇਹ ਤੀਆਂ 2015 ਤੋਂ ਲਵਾਉਂਦੇ ਹਾਂ।
ਲਗਭਗ 11 ਸਾਲ।
ਲਗਭਗ 11 ਸਾਲ ਹੋ ਗਏ ਆ। ਤੇ ਅਸੀਂ ਸਾਡੀਆਂ ਜਿਹੜੀਆਂ ਇਹ ਪੁਰਾਤਨ ਤੀਆਂ।
ਠੀਕ ਹੈ, ਕੀ ਵੰਨਗੀ ਇਹਨਾਂ ਦੀਆਂ? ਆਮ ਜਿਵੇਂ ਅੱਜ ਦੇਖਿਆ ਜਾਂਦਾ ਹੈ ਵੀ ਲੋਕ ਸੱਭਿਆਚਾਰ ਦੀ ਗੱਲ ਕਰਦੇ ਆ, ਪਰ ਉਹ ਗਰੁੱਪ ਡਾਂਸ ਵੱਲ ਨੂੰ ਤੁਰਿਆ ਜਾ ਰਿਹਾ।
ਨਹੀਂ, ਉਹ ਮਤਲਬ ਕਿ ਅਸੀਂ ਜਿਹੜੀਆਂ ਹੁਣ ਅਸੀਂ ਦੇਖਦੇ ਹਾਂ ਕਿ ਸਾਊਂਡ ਤੇ ਡੀਜੇ ਲਾ ਕੇ ਸਾਡੀਆਂ ਬੱਚੀਆਂ ਨੂੰ ਗੀਤ ਲਾ ਦਿੱਤਾ ਜਾਂਦਾ, ਉੱਥੇ ਬੱਚੀਆਂ ਨੱਚ ਟੱਪ ਲੈਂਦੀਆਂ। ਉਹਨਾਂ ਨੂੰ ਮੈਂ ਤੀਆਂ ਨਹੀਂ ਕਹਿੰਦੀ। ਤੀਆਂ ਸਾਡੀਆਂ, ਅਸੀਂ ਪੁਰਾਤਨ ਤੀਆਂ ਲਾਉਂਦੇ ਹਾਂ, 15 ਦਿਨ ਅਸੀਂ ਤੀਆਂ ਲਾਉਂਦੇ ਹਾਂ। 15 ਦਿਨ ਕੁੜੀਆਂ ਉੱਥੇ ਬੋਹੜ ਥੱਲੇ ਪੀਂਘਾਂ ਝੂਟਦੀਆਂ ਆਪਦੇ ਦਿਲ ਦੇ ਵਲਵਲੇ, ਕਿਉਂਕਿ ਔਰਤ ਦੀ ਇੱਕ ਤਰਾਸਦੀ ਹੈ ਕਿ ਕੁਛ ਗੱਲਾਂ ਹੁੰਦੀਆਂ ਉਹ ਮਾਪਿਆਂ ਨਾਲ ਵੀ ਨਹੀਂ ਸਾਂਝੀਆਂ ਕਰਦੀ ਤੇ ਸਹੁਰਿਆਂ ਨਾਲ ਵੀ ਨਹੀਂ ਸਾਂਝੀਆਂ ਕਰਦੀ। ਅਖੀਰ ਉਹ ਆਪਣੇ ਇੱਥੇ ਲੈ ਕੇ ਤੇ ਉਹ ਚਿਖਾ ਚੜ੍ਹ ਜਾਂਦੀ ਆ, ਪਰ ਉਹ ਗੱਲਾਂ ਨਹੀਂ ਸਾਂਝੀਆਂ ਕਰਦੀ। ਪਰ ਇਹ ਜਿਹੜਾ ਸਾਡਾ ਪਿੜ ਹੈ, ਉੱਥੇ, ਹਾਂ, ਪਿੜ ਹੈ ਸਾਡਾ, ਪਿੜ ਦੇ ਵਿੱਚ ਤੀਆਂ ਲੱਗਦੀਆਂ।
ਤਿਉਹਾਰ ਆ।
ਉੱਥੇ ਕੁੜੀਆਂ ਹਰ ਤਰ੍ਹਾਂ ਦੀ ਆਪਦੀਆਂ ਸਹੇਲੀਆਂ ਨਾਲ ਗੱਲ ਸਾਂਝੀ ਕਰਦੀਆਂ, ਰਿਸ਼ਤਿਆਂ ਦੇ ਉੱਤੇ ਬੋਲੀ ਪਾ ਕੇ ਆਪਣੇ ਦੁੱਖ ਨੂੰ ਜ਼ਾਹਰ ਕਰਦੀਆਂ। ਰਿਸ਼ਤਿਆਂ ਦੇ ਉੱਤੇ ਬੋਲੀ, ਸੱਸ ਤੇ ਪਾਤੀ, ਸਹੁਰੇ ਤੇ ਪਾਤੀ, ਜੇਠ ਤੇ ਪਾਤੀ, ਜਿਹੜੇ ਸਾਡੇ ਰਿਸ਼ਤੇ ਨੇ ਉਹਨਾਂ ਤੇ ਕੁੜੀਆਂ ਬੋਲੀਆਂ ਪਾਉਂਦੀਆਂ, ਆਪਣੇ ਦਿਲ ਦੇ ਵਲਵਲੇ ਉਜਾਗਰ ਕਰਦੀਆਂ, ਤਾਂ ਕੁੜੀਆਂ ਬਹੁਤ ਖੁਸ਼ ਹੁੰਦੀਆਂ।
ਕਿਤੇ ਨਾ ਕਿਤੇ ਸਮਾਜ ਦੇ ਵਿੱਚ ਇਹਨੂੰ ਹੋਰ ਢੰਗ ਨਾਲ ਵੀ ਪੇਸ਼ ਕੀਤਾ ਜਾਂਦਾ ਵੀ ਨਹੀਂ ਭਾਈ, ਇਹ ਨਹੀਂ ਮਨਾਉਣੇ ਚਾਹੀਦੇ, ਵੀ ਇਹਨਾਂ ਦਾ ਪਿਛੋਕੜ ਕੋਈ ਹੋਰ, ਆਪੋ ਆਪਣੇ ਵਿਲੱਖਣ ਵਿਲੱਖਣ ਸ਼ਬਦਾਂ ਨਾਲ ਬਿਆਨ ਕਰਦੇ ਕਈ ਲੋਕ।
ਦੇਖੋ, ਇਹ ਔਰਤਾਂ ਦਾ ਤਿਉਹਾਰ ਆ, ਲੈ ਕੇ ਕੋਈ ਜਿੱਧਰ ਨੂੰ ਮਰਜ਼ੀ ਤੁਰਿਆ ਜਾਵੇ, ਇਹ ਔਰਤਾਂ ਦਾ ਤਿਉਹਾਰ ਆ। ਸਾਉਣ ਦੇ ਮਹੀਨੇ ਕੁੜੀਆਂ ਆਪਣੇ ਮਤਲਬ ਕਿ ਸਹੁਰਿਆਂ ਤੋਂ ਆ ਕੇ ਪੇਕੇ ਪਿੰਡ ਆਉਂਦੀਆਂ, ਕਿਉਂਕਿ ਸਹੁਰੀਂ ਮਤਲਬ ਕਿ ਕੋਈ ਕਈ ਗੱਲਾਂ ਬਾਤਾਂ ਤੁਹਾਨੂੰ ਵੀ ਪਤਾ ਹੀ ਆ ਹੁੰਦੀਆਂ, ਤੇ ਆਪਦੇ ਪੇਕੇ ਆ ਕੇ ਕੁਛ ਪਲ ਸਕੂਨ ਦੇ ਮਹਿਸੂਸ ਕਰਦੀਆਂ ਤੇ ਤੀਆਂ ਦੇ ਵਿੱਚ ਆ ਕੇ ਬੋਲੀਆਂ, ਗਿੱਧਾ, ਇਹ ਨੱਚਣ ਟੱਪਣ ਵਾਲਾ ਸਾਉਣ ਦਾ ਮਹੀਨਾ ਖੁਸ਼ੀ ਮਨਾਉਣ ਵਾਲਾ ਹੈ। ਬੇਸ਼ੱਕ ਮੁਗਲਾਂ ਸਮੇਂ ਇੱਕ ਔਰਤ ਦੀ ਤਰਾਸਦੀ ਹੈ ਵੀ ਇਹ ਤਾਂ ਜੀ ਐਂ ਕਰਦੇ ਸੀ, ਇਹ ਤਾਂ ਜੀ।
ਨਹੀਂ, ਉਹ ਤੱਥ ਵੀ ਹੈ ਕਿ ਵੈਸੇ ਸੁਣਾ ਸੁਣਾਈ ਗੱਲ ਹੈ ਇਹ?
ਵੇਖੋ, ਆਪਾਂ ਕਿਹੜਾ ਦੇਖੀ ਆ ਕਿਸੇ ਨੇ ਵੀ ਕੀ ਹੁੰਦਾ ਸੀ, ਹਨਾ? ਤਾਂ ਇਹ ਸੁਣੀਆਂ ਸੁਣਾਈਆਂ ਵੀ ਹੈਗੀਆਂ। ਜੇ ਹੈ ਸੀ, ਜੇ ਹੈ ਤਾਂ ਅੱਜ ਦੀ ਔਰਤ ਆ ਜਿਹੜੀ, ਅੱਜ ਦੀ ਨਾਰੀ ਆ, ਸਾਡੀ ਭਾਰਤ ਦੀ ਨਾਰੀ ਆ, ਪੰਜਾਬ ਦੀਆਂ ਅਸੀਂ ਸ਼ੇਰ ਬੱਚੀਆਂ, ਜੇ ਇਹ ਤਰਾਸਦੀ ਹੈ ਵੀ ਸੀ ਤਾਂ ਅਸੀਂ ਅੱਜ ਤੀਆਂ ਲਾ ਕੇ ਅੱਜ ਅਸੀਂ ਉਹ ਜਿਹੜੀ ਪਿਛਲੇ ਅਸੀਂ ਕਹਿੰਦੇ ਆ ਵੀ ਮੁਗਲਾਂ ਸਮੇਂ ਜੇ ਸੀ ਜੀ ਉਹ ਸੀ, ਅਸੀਂ ਉਸ ਰੀਤ ਨੂੰ ਗਿੱਧੇ ਦੇ ਵਿੱਚ ਅੱਡੀ ਮਾਰ ਮਾਰ ਕੇ ਅਸੀਂ ਉਹ ਨਕਾਰਿਆ ਤੇ ਅਸੀਂ ਪੰਜਾਬ ਦੀਆਂ, ਭਾਰਤ ਦੀ ਨਾਰੀ ਤੇ ਪੰਜਾਬ ਦੀਆਂ ਅਸੀਂ ਸ਼ੇਰ ਬੱਚੀਆਂ, ਅਸੀਂ ਮਾਈ ਭਾਗੋ ਦੀਆਂ ਵਾਰਸ ਹੈ, ਮਾਤਾ ਗੁੱਜਰ ਕੌਰ ਦੀਆਂ ਵਾਰਸ ਹੈ, ਮਾਤਾ ਸਾਹਿਬ ਕੌਰ ਦੀਆਂ ਵਾਰਸ ਹੈ।
ਨਕਾਰਦੀਆਂ ਹੋਈਆਂ।
ਉਹ ਸਮਾਂ ਕਿਸੇ ਨੇ ਦੇਖਿਆ ਨਹੀਂ, ਜੇ ਸੀ ਤਾਂ ਅੱਜ ਅਸੀਂ ਉਹਨਾਂ ਹੰਕਾਰੀਆਂ ਦਾ ਅੱਡੀਆਂ ਮਾਰ ਮਾਰ ਕੇ ਭੰਨ ਕੇ ਖਤਮ ਕੀਤਾ।
ਜ਼ਿੰਦਗੀ ਨੂੰ ਰੁਸ਼ਨਾਉਣ ਵਾਸਤੇ ਤੁਹਾਡਾ ਮਤਲਬ ਕਦੇ ਨਾ ਕਦੇ ਦੋ ਪਲ ਹਾਸੇ ਦੇ ਵੀ ਜ਼ਰੂਰੀ
ਹਾਸੇ ਦੇ ਵੀ ਚਾਹੀਦੇ ਆ। ਦੇਖੋ, ਜਿਹੜਾ ਸਮਾਂ ਹੈ ਅੱਜ ਹਰ ਇੱਕ ਬੰਦਾ ਟੈਨਸ਼ਨ 'ਚ ਆ। ਕਿੰਨਾ ਚਿਰ ਕੋਈ ਟੀਵੀ ਦੇਖ ਲੇਗਾ, ਕਿੰਨਾ ਚਿਰ ਕੋਈ ਫੋਨ ਦੇਖ ਲੇਗਾ?
ਨਹੀਂ, ਫੋਨ ਤੇ ਟੀਵੀ ਤਾਂ ਦੇਖ ਸਕਦਾ ਪਰ ਇਕੱਠੇ ਹੋ ਕੇ ਬੈਠ ਨਹੀਂ ਸਕਦਾ।
ਇਕੱਠੇ ਹੋ ਕੇ ਬੈਠ ਨਹੀਂ ਸਕਦੇ। ਦੇਖੋ, ਪੁਰਾਣੀਆਂ ਕੁੜੀਆਂ ਆਉਂਦੀਆਂ, ਉਹ ਕੁੜੀਆਂ ਮਤਲਬ ਕਿ ਬੋਲੀ ਪਾਉਂਦੀਆਂ ਵੀ ਭੈਣ ਭਾਈ ਨਿੱਤ ਮਿਲਦੇ, ਕਦੇ ਮਿਲਦੀ ਨਹੀਂ ਵਿਛੜੀ ਸਹੇਲੀ।
ਨਹੀਂ ਮਿਲਦੀ, ਸਹੀ ਗੱਲ।
ਇਹ ਕੁੜੀਆਂ ਵਿਛੜੀਆਂ ਹੋਈਆਂ ਇੱਥੇ ਤੀਆਂ ਤੇ ਇਕੱਠੀਆਂ
ਹਾਂ, ਬੰਦੇ ਮਿਲ ਜਾਂਦੇ ਕਿਤੇ ਨਾ ਕਿਤੇ, ਲੜਕੀਆਂ ਨੂੰ ਮਿਲਣਾ ਜਿਹੜਾ ਹੈਗਾ ਔਖਾ ਹੈਗਾ।
ਲੜਕੀਆਂ ਨੂੰ ਮਿਲਣਾ ਔਖਾ।
ਤੇ ਉਹ ਕਈਆਂ ਦੀ ਤਾਂ ਸਾਰੀ ਉਮਰ ਲੰਘ ਜਾਂਦੀ ਤੇ ਉਹ ਆਪਸ ਵਿੱਚ ਵੀ ਸਹੇਲੀਆਂ ਮਿਲ ਨਹੀਂ ਸਕਦੀਆਂ।
ਤੇ ਸਾਡੇ ਪਿੰਡ ਦੀਆਂ ਲੜਕੀਆਂ, ਸਾਡੀਆਂ ਧੀਆਂ ਜੋ ਵਿਆਹੀਆਂ ਹੈ, ਕੱਲ੍ਹ ਬਹੁਤ ਸਾਰੀਆਂ ਕੁੜੀਆਂ ਆਈਆਂ ਸੀ, ਉਹਨਾਂ ਨੇ ਮੈਨੂੰ ਦੱਸਿਆ ਵੀ ਬੀਬੀ ਅਸੀਂ ਤੀਆਂ ਵੇਖਣ ਹੀ ਆਈਆਂ, ਸਾਡੀਆਂ ਵਿਆਹੀਆਂ ਹੋਈਆਂ ਲੜਕੀਆਂ ਸਹੁਰਿਆਂ ਤੋਂ ਬਹੁਤ ਆਈਆਂ ਹੋਈਆਂ, ਅੱਜ ਤੁਹਾਨੂੰ ਉਹਨਾਂ ਨਾਲ ਵੀ ਅਸੀਂ ਉੱਥੇ ਮਿਲਾਵਾਂਗੇ।
ਮਤਲਬ ਇਹ 15 ਦਿਨ ਪ੍ਰੋਗਰਾਮ ਚੱਲਦਾ ਹੈ?
15।
ਅੱਜ 15ਵਾਂ ਲਾਸਟ ਦਿਨ ਹੈ।
ਹਾਂ।
ਹੁਣ ਸ਼ਾਮ ਨੂੰ ਜਿਹੜਾ ਹੈਗਾ ਇਹ ਜਿਹੜਾ ਪ੍ਰੋਗਰਾਮ ਚੱਲੇਗਾ?
ਹਾਂ।
ਹਨਾ?
ਹਾਂਜੀ।
ਤੇ ਕੋਈ ਵੰਨਗੀ ਇਸ ਪ੍ਰੋਗਰਾਮ ਦੀ, ਕੋਈ ਵੰਨਗੀ?
ਅਸੀਂ ਜਿਹੜੀ ਅੱਜ ਦਾ ਇਹ ਸਾਡਾ, ਅਸੀਂ ਜਿਹੜੀ ਤੀਆਂ ਦੀ, ਮੈਂ ਤੀਆਂ ਰੋਹ ਰੀਤ ਅਨੁਸਾਰ ਲਾਉਂਦੀ ਹਾਂ। ਅਸੀਂ ਮਤਲਬ ਕਿ ਪਹਿਲਾਂ ਜਦੋਂ ਤੀਆਂ ਤੀਜ ਵਾਲੇ ਦਿਨ ਲਾਉਂਦੀ ਹਾਂ, ਫਿਰ ਅਸੀਂ ਫਸਟ ਦਿਨ, ਜਿਸ ਦਿਨ ਪਹਿਲੇ ਦਿਨ ਤੀਆਂ ਤੀਜ ਵਾਲੇ ਦਿਨ ਲੱਗਦੀਆਂ, ਅਸੀਂ ਉਸੇ ਤਰ੍ਹਾਂ ਬਰੋਟੇ ਦੀ ਪੂਜਾ ਕਰਕੇ, ਵੱਡੀ ਜੋਤ ਜਗਾ ਕੇ, ਗੀਤ ਗਾ ਕੇ ਅਸੀਂ ਫੇਰ ਸ਼ੁਰੂਆਤ ਕਰਦੇ ਹਾਂ।
ਵਾਤਾਵਰਨ ਨੂੰ ਪੂਜ ਕੇ।
ਹਾਂ, ਵਾਤਾਵਰਨ ਨੂੰ ਪੂਜ ਕੇ ਅੱਜ ਅਸੀਂ ਬੱਲੋਂ ਪਾ ਕੇ ਤੀਆਂ ਦੀ ਸਮਾਪਤੀ ਕਰਾਂਗੇ। ਤੇ ਉੱਥੇ ਮਤਲਬ ਕਿ ਅੱਜ ਤਾਂ ਸਾਡਾ ਪ੍ਰੋਗਰਾਮ ਦੇਖਣ ਵਾਲਾ ਹੋਏਗਾ, ਕਿਉਂਕਿ ਤੁਹਾਨੂੰ ਅੱਜ ਇਹ ਪ੍ਰੋਗਰਾਮ ਹੈ ਜਿਹੜਾ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ, ਕਿਤੇ ਵੀ ਨਹੀਂ ਦਿਸਣਾ ਜਿਹੜਾ
ਅੱਜ ਮੈਂ ਸ਼ਹਿਰ ਜਾਂ ਹੋਰ ਵੇਖਿਆ, ਉੱਥੇ ਉਹ ਸਾਰਾ ਜਿਹੜਾ ਪ੍ਰੋਗਰਾਮ ਸੀ ਤੀਆਂ ਦਾ ਨਾਂ ਹੈ, ਅਸਲ 'ਚ ਉਹ ਗਰੁੱਪ ਡਾਂਸ ਹੈ।
ਗਰੁੱਪ ਡਾਂਸ ਹੈ।
ਹਨਾ?
ਹਾਂ, ਗਰੁੱਪ ਡਾਂਸ ਹੈ। ਤੁਸੀਂ ਅੱਜ ਸਾਡਾ, ਅਸੀਂ ਉਸੇ ਤਰ੍ਹਾਂ ਬੱਲੋਂ ਪਾਵਾਂਗੇ। ਇੱਕ ਲੜਕੀ ਮਤਲਬ ਕਿ ਉਹ ਆਪਦਾ ਘੁੰਡ ਕੱਢੇਗੀ। ਲੜਕੀ ਹੋਈ ਇੱਕ ਪੱਗ ਬੰਨ੍ਹ ਕੇ, ਸਾਡੀ ਬੱਲੋ ਦਾ ਵਿਆਹ ਸਾਨੂੰ ਗੋਡੇ ਗੋਡੇ ਚਾਅ। ਠੀਕ ਆ, ਅੱਜ ਇਸ ਤਰ੍ਹਾਂ ਦੀਆਂ ਉੱਥੇ ਬੋਲੀਆਂ ਹੋਣਗੀਆਂ।
ਫਿਰ ਕਈ ਕਿਸੇ ਤਰ੍ਹਾਂ ਦੀ ਖਟਾਸ ਦੇ ਗੀਤਾਂ ਦੇ ਰਾਹੀਂ ਖਟਾਸ ਵੀ ਪੈਦਾ ਹੁੰਦੀ ਆ ਕਿਤੇ ਨਾ ਕਿਤੇ ਰਿਸ਼ਤਿਆਂ ਦੇ ਵਿੱਚ, ਕਿਤੇ ਸੱਸ ਪ੍ਰਤੀ, ਕਿਤੇ ਸਹੁਰੇ ਪ੍ਰਤੀ, ਕਿਤੇ ਦਿਓਰ ਪ੍ਰਤੀ, ਕਿਤੇ ਜੇਠ ਪ੍ਰਤੀ। ਉਹਦੀ ਵੰਨਗੀ ਇੱਕ ਦਿਓ।
ਬਹੁਤ।
ਆ ਤੁਹਾਡਾ ਜੇਠ ਆ ਜਿਹੜਾ ਇਹ ਕੋਲੇ ਬੈਠਾ ਤੁਹਾਡੇ, ਇਹ ਕੋਈ ਇਹਦੇ ਤੇ ਖਟਾਸ ਦਿਓ।
ਜੇਠ ਨਿਮਾਣਾ ਮਰ ਜਾਣਾ, ਮੈਨੂੰ ਗਾਲ ਵੀ ਨਾ ਨਾ ਬੋਲੇ, ਮਾਰ ਦਿੰਦੀ ਜੇ ਮਾਰ ਦਿੰਦਾ ਮੈਨੂੰ ਜਾਨੋਂ ਜੇ ਨਾ ਲੁਕਦੀ ਸੰਦੂਕਾਂ ਓਹਲੇ। ਵੀਰ ਹੋਊਗਾ ਤੇਰਾ ਉਹ ਕੀ ਲੱਗਦਾ ਏ ਮੇਰਾ, ਮੇਰੀ ਜਾਨ ਦੀ ਜੁੱਤੀ ਰਿਹਾ ਕੋਲ ਤੂੰ ਖੜਾ ਵੇ ਮੈਂ ਜੇਠ ਨੇ ਕੁੱਟੀ, ਰਿਹਾ ਕੋਲ ਤੂੰ ਖੜਾ ਵੇ ਮੈਂ ਜੇਠ ਨੇ ਕੁੱਟੀ।
ਅੱਛਾ, ਨਹੀਂ ਹੁਣ ਜਿਵੇਂ ਤੁਸੀਂ ਇਹ ਗੀਤ ਗਾਇਆ, ਕੀ ਪੁਰਾਣੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਹੁੰਦਾ ਵੀ ਸੀ ਵੀ ਜੇਠ?
ਜੇਠ ਨੂੰ ਪੁਰਾਣੇ ਸਮੇਂ ਤੋਂ, ਅੱਜ ਵੀ ਹੈ, ਜੇਠ ਨੂੰ ਪੁਰਾਣੇ ਸਮੇਂ ਤੋਂ ਨਫ਼ਰਤ ਕਰਦੀਆਂ ਸੀ ਭਰਜਾਈਆਂ, ਕਿਉਂਕਿ ਜਿਹੜਾ ਸਾਡੇ ਸਾਡੇ ਪਰਿਵਾਰਾਂ ਦੇ ਵਿੱਚ ਜਿਹੜਾ ਵਿਆਹ ਸ਼ਾਦੀ ਹੁੰਦਾ ਸੀ, ਜਿਵੇਂ ਇੱਕ ਬੰਦਾ ਇੱਕ ਮੁੰਡਾ ਵਿਆਹਿਆ ਗਿਆ ਤੇ ਜੇਠ ਵਿਚਾਰੇ ਨੂੰ ਤਾਂ ਗਾਲਾਂ ਹੀ ਮਿਲਦੀਆਂ ਸੀਗੀਆਂ, ਜਾਂ ਉਹਨੂੰ ਕਹਿ ਦਿੰਦੇ ਸੀ ਵੀ ਜਵਾਕ ਚੱਕ ਲਾ ਤੇ ਖੜਾ ਲਿਆ।
ਓ ਯਾਰ ਕਮਾਲ ਹੈ ਯਾਰ। ਹਾਂ, ਨਹੀਂ ਤੇ ਆਹ ਤੁਹਾਡਾ ਦਿਓਰ ਵੀ ਬੈਠਾ, ਦਿਓਰ ਬਾਰੇ ਕੀ ਵਿਚਾਰ ਹੈ, ਇਹਦੇ ਬਾਰੇ ਦੱਸੋ।
ਦਿਓਰ ਦਾ ਰਿਸ਼ਤਾ ਸਮਾਜ ਦੇ ਵਿੱਚ ਪਿਆਰ ਵਾਲਾ ਰਿਸ਼ਤਾ, ਖਟਾਸ ਵਾਲਾ ਰਸਤਾ।
ਨਹੀਂ ਇਹਦੀ ਖਟਾਸ ਵਾਲਾ ਕੋਈ।
ਨੀ ਕੁੜੀ ਉਹ ਮੇਰੀ ਭੈਣ ਸ਼ਕੀਨਣ ਥਾਣੇਦਾਰ ਨੂੰ ਵਿਆਹਾਂ, ਭਾਂਤ ਭਾਂਤ ਦੇ ਦੇਵਾਂ ਕੱਪੜੇ ਛੱਜ ਟੂਮਾਂ ਦਾ ਪਾਵਾਂ, ਨੀ ਦਿਓਰ ਹਰਾਮੀ ਦੇ ਤੱਤਾ ਖੁਰਚਣਾ ਲਾਵਾਂ, ਨੀ ਦਿਓਰ ਹਰਾਮੀ ਦੇ ਤੱਤਾ ਖੁਰਚਣਾ ਲਾਵਾਂ। ਉਹ ਵੀ ਨਾਲ ਆ ਜਿਹੜਾ, ਉਹ ਵੀ ਮੇਰਾ ਦਿਓਰ ਆ, ਇਹ ਵੀ ਦਿਓਰ ਆ, ਇਹ ਦੋਨੇ ਦੋਨੇ ਦਿਓਰ ਆ।
ਅੱਛਾ, ਇਹ ਵੀ ਦਿਓਰ, ਠੀਕ ਠੀਕ ਹੈ ਜੀ, ਠੀਕ ਹੈ।
ਹਾਂ,
ਠੀਕ ਹੈ। ਫਿਰ ਕੋਈ ਮਤਲਬ ਕੋਈ ਇਹ ਜੀ ਉਪਮਾ ਜਿਹਦੇ 'ਚ ਸੱਸ ਨੂੰ ਮਾਂ ਦਾ ਦਰਜਾ ਦਿੱਤਾ ਹੋਵੇ ਨੂੰਹ ਨੇ?
ਸੱਸ ਨੂੰ ਮਾਂ ਦਾ ਦਰਜਾ, ਦੇਖੋ ਮੈਂ ਤਾਂ ਇਹੀ ਕਹਿੰਦੀ ਹੁੰਦੀ ਆ ਕਿ ਜਿਵੇਂ ਛੋਟੀਆਂ ਕੁੜੀਆਂ ਸਹੁਰੇ ਦੇ ਖਿਲਾਫ ਬੋਲੀਆਂ ਪਾਉਂਦੀਆਂ ਸੱਸ ਦੇ, ਛੋਟੀਆਂ ਛੋਟੀਆਂ ਬੱਚੀਆਂ ਦੇ ਮਨ 'ਚ ਖਟਾਸ ਭਰ ਦਿੱਤੀ ਗਈ ਆ, ਉਹ ਸਾਰੀ ਉਮਰ ਨਿਕਲਦੀ ਨਹੀਂ ਬੱਚੀਆਂ ਦੇ ਦਿਮਾਗ 'ਚੋਂ।
ਹਾਂ, ਇਹ ਬਹੁਤ ਵੱਡੀ ਗੱਲ ਜਿਹੜੀ ਤੁਸੀਂ ਕਹਿ ਗਏ।
ਹਾਂ, ਉਹ ਬੱਚੀਆਂ ਦੇ ਸਾਰੀ ਉਮਰ ਨਿਕਲਦੀ ਨਹੀਂ, ਉਸੇ ਨਫ਼ਰਤ ਨਾਲ ਹੀ ਆਪਦੀ ਸੱਸ ਨੂੰ ਦੇਖਦੀਆਂ, ਨਫ਼ਰਤ ਨਾਲ ਹੀ ਸਹੁਰੇ ਨੂੰ ਦੇਖਦੀਆਂ। ਦੇਖੋ ਜਿਹੜਾ ਸੱਸ ਦੀ ਆ, ਮੇਰੀ ਨੂੰਹ ਛੋਟੀ ਬੋਲੀ ਪਾਉਂਦੀ ਹੁੰਦੀ ਆ, ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਆ ਜੁੱਤੀ, ਨਾਲੇ ਆਪ ਵੀ ਪਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਨਾਲ ਨਚਾਉਂਦੀ ਆ।
ਲਿਆ ਵਰਗਾ ਨਾਲ
ਮੇਰੀ ਸੱਸ ਸਹੇਲੀਆਂ ਵਰਗੀ ਮੈਨੂੰ।
ਜੇ ਰਿਸ਼ਤਿਆਂ ਦੇ ਵਿੱਚ ਇਸ ਤਰ੍ਹਾਂ ਦੀ ਮਿਠਾਸ ਆ ਜੇ ਤਦੀਆਂ ਲੜਾਈਆਂ ਮੁੱਕ ਜਾਣ,
ਸਾਡੇ ਹੈਗੀ ਆ।
ਹਨਾ?
ਹਾਂ
ਵੀ ਨਹੀਂ ਆਪਾਂ ਟੋਟਲ ਸਾਰੇ ਲੋਕਾਂ ਦੀ ਗੱਲ ਕਰਦੇ ਵੀ ਜੇ।
ਹਾਂ, ਸਾਰੇ ਲੋਕਾਂ ਦੇਖੋ ਸਮਾਂ ਅੱਗੇ ਵਾਲਾ ਨਹੀਂ ਰਿਹਾ, ਹੁਣ ਸੱਸਾਂ ਵੀ ਅੱਗੇ ਵਾਲੀ ਨੂੰਹਾਂ 'ਤੇ ਮਤਲਬ ਕਿ ਨਾ ਉਹ ਜੋਰਾ ਜਬਰੀ ਨਹੀਂ ਕਰਦੀਆਂ ਗੀਆਂ, ਅੱਗੇ ਨਾਲੋਂ ਬਹੁਤ ਫਰਕ ਹੈ।
ਠੀਕ ਆ। ਤੇ ਇੱਕ ਆ ਭਾਈ ਸਾਹਿਬ ਖੜੇ ਆ ਗੁਰਦਿੱਤ ਸਿੰਘ ਜੀ, ਤੇ ਤੁਸੀਂ ਕੋਈ ਪੁਲਿਸ ਤੇ ਵੀ ਬੋਲੀ ਪਾਉਣੇ ਹੁੰਦੇ ਆ?
ਇਹਨੂੰ ਪਾ ਤਾਂ ਦਿੱਤੀ ਥਾਣੇਦਾਰ ਵਾਲੀ।
ਹਾਂ, ਪਾਓ ਜੀ।
ਆਪਾਂ ਇਹਨੂੰ ਐਂ ਕਹਿ ਦਿੰਨੇ ਆ, ਤੇਰੀ ਪੱਗ ਦੀ ਝਾਲਰ ਬਣ ਜਾਵਾਂ ਵੇ ਜੀ ਕਰਦਾ ਪੁਲਸੀਆ ਯਾਰਾ।
ਚਲੋ ਹਾਂਜੀ, ਸੋ ਇਹ ਪੰਜਗਰਾਈਂ ਪ੍ਰੋਗਰਾਮ ਹੈ ਤੇ ਕਿੰਨੇ ਵਜੇ ਸਟਾਰਟ ਆਈ ਹੁਣ ਸ਼ਾਮ ਨੂੰ ਤੀਆਂ ਦਾ?
5 ਵਜੇ ਸਾਡਾ ਪ੍ਰੋਗਰਾਮ ਸ਼ੁਰੂ ਆ।
ਤੇ ਸਮਾਪਤੀ?
5:30, 5 ਵਜੇ ਤੋਂ 8 ਵੱਜ ਜਾਂਦੇ ਹੁੰਦੇ ਆ।
ਕਿਸੇ ਨੂੰ ਪਹੁੰਚਣ ਬਾਰੇ ਅਪੀਲ?
ਮੈਂ ਸਾਰੀਆਂ ਮੇਰੇ ਪਿੰਡ ਦੀਆਂ, ਮੇਰੇ ਇਲਾਕੇ ਦੀਆਂ, ਪਿੰਡਾਂ ਦੀਆਂ ਧੀਆਂ ਭੈਣਾਂ ਨੂੰ ਬੇਨਤੀ ਕਰਦੀ ਆ ਕਿ ਆਓ 5 ਵਜੇ ਤੇ ਸਾਡਾ ਜਿਹੜਾ ਅੱਜ ਪ੍ਰੋਗਰਾਮ ਆ, ਉੱਥੇ ਰੌਣਕ ਨੂੰ ਵਧਾਓ। ਤੇ ਮੈਂ ਤੁਹਾਡੀ ਮਤਲਬ ਕਿ ਉਡੀਕ ਕਰ ਰਹੀ ਹਾਂ।
ਕਰਾਂਗੇ। ਮੋਹ ਦੀਆਂ ਮਮਟੀਆਂ ਨਾਲ।
ਜਿੰਨੇ ਕਦਮ ਚੱਲ ਕੇ ਆਓਗੇ ਸਾਡੇ ਸਿਰ ਮੱਥੇ ਤੇ ਆਓ, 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 ਆਓ।
ਆਓ, ਆ ਕੇ ਨਾਲੇ ਤਾਂ ਵੀ ਉਸੇ ਜਿਹੜਾ ਹੈਗਾ ਆਪਦਾ ਗੁੱਭ ਘਲਾਟ ਕੱਢੋ ਮਨਾਂ ਦਾ, ਨਾਲੇ ਤੁਹਾਡੇ ਲਈ ਜਿਹੜੀ ਹੈਗੀ ਹੈ ਖੀਰ ਖੀਰ ਤਿਆਰ ਹੈ, ਪੂੜੇ ਤਿਆਰ ਹੈ।
ਨਾਲੇ ਤੁਹਾਡੇ ਲਈ ਅਸੀਂ ਖੀਰ ਪੂੜੇ ਬਣਾਏ ਆ।
ਸੋ ਇਹਨਾਂ ਦਾ ਵੀ ਆ ਕੇ ਆਨੰਦ ਮਾਣੋ।
ਆਨੰਦ ਮਾਣੋ।
ਸੋ ਸਾਰਿਆਂ ਦਾ ਧੰਨਵਾਦ। ਹਾਂਜੀ ਬੀਬੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ ਜੀ, ਆਇਆਂ ਨੂੰ। ਬਹੁਤ।